ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਆ। ਤੇ ਆਪਾਂ ਚੱਲੇ ਸੀਗੇ ਨਾਨਕ ਝੀਰੇ ਨੂੰ ਅੱਜ, ਤੇ ਰਸਤੇ ਵਿੱਚ ਗੁਰਦੁਆਰਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਦਾ ਗੁਰਦੁਆਰਾ ਬਣਿਆ ਹੋਇਆ, ਤੇ ਉੱਥੇ ਬਣਿਆ ਇੱਕ ਛੱਤ ਦੇ ਉੱਪਰ ਨਾ ਕਾਫੀ ਵੱਡਾ ਸਾਰਾ ਜਹਾਜ਼ ਬਣਿਆ ਹੋਇਆ। ਆਪਾਂ ਹੁਣ ਉਹਦੇ ਵਿੱਚ ਚੜ੍ਹੇ ਸੀਗੇ, ਤੇ ਉਹਦੇ ਬੈਕ ਤੇ ਉੱਪਰ ਵਿੱਚ ਚੜ੍ਹ ਕੇ ਸਾਰੇ ਜਿੱਦਾਂ ਲੱਗੇ ਹੋਏ ਆ ਸਰੂਪ, ਜੋ ਵੀ ਸਾਕਾ ਹੋਇਆ ਸਾਰੇ ਸਾਕਿਆਂ ਦੇ, ਜਿੱਦਾਂ ਅਜਾਇਬ ਘਰ ਹੁੰਦਾ ਵੀ ਇਦਾਂ ਬਣਾਇਆ ਹੋਇਆ ਜਹਾਜ਼ ਦੇ ਵਿੱਚ। ਤੇ ਆਪਾਂ ਤੁਹਾਨੂੰ ਕਰਾਉਂਦੇ ਆ ਉਹਦੇ ਦਰਸ਼ਨ। ਹਾਂ, ਖਿੱਚ ਦਿੰਨੀ ਹਾਂ। ਦੇਖੋ, ਕਰੋ ਦਰਸ਼ਨ। ਜਹਾਜ਼ ਦੇਖਦਾ ਹੋਊਗਾ ਤੁਹਾਨੂੰ, ਕਾਫੀ ਵੱਡਾ ਬਣਿਆ ਹੋਇਆ। ਜਿੱਦਾਂ ਆਪਾਂ ਦੂਜਾ ਜਹਾਜ਼ ਹੁੰਦਾ ਉਦਾਂ ਹੀ ਇਹਦੀਆਂ ਸੀਟਾਂ ਬਣੀਆਂ ਹੋਈਆਂ ਪੱਥਰ ਦੀਆਂ। ਹਾਂ, ਕਾਫੀ ਬਣੀਆਂ ਹੋਈਆਂ, ਖੁੱਲਾ ਡੁੱਲਾ ਵਧੀਆ ਬਣਿਆ, ਸੋਹਣਾ ਦੇਖਣ ਵਾਲੀ ਚੀਜ਼ ਆ। ਹਾਂਜੀ, ਤੇ ਚਲੋ ਥੱਲੇ ਚੱਲ ਕੇ ਆਪਾਂ ਫੇਰ ਤੁਹਾਨੂੰ ਕਰਾਉਂਦੇ ਆ ਦਰਸ਼ਨ।
ਫੁੱਲ ਨਹੀਂ ਹੈਗੇ, ਮਾਲਟੇ ਨੇ, ਬੋਹੜ ਆ। ਇਹ ਡੇਢ ਵਜੇ ਮਾਰੇ ਆ। ਇਹ ਉਹੀ ਨੇ, ਇਹ ਤਾਂ ਹੀ ਤਾਂ ਮੈਂ ਕਹਿੰਦਾ ਇਹ ਅਲੱਗ ਨੇ, ਲਾਲ ਨੇ।
ਹਾਂਜੀ, ਆਪਾਂ ਪਹੁੰਚ ਚੁੱਕੇ ਆ ਗੁਰਦੁਆਰਾ ਨਾਨਕ ਝੀਰਾ ਸਾਹਿਬ, ਤੇ ਕਰਾਉਂਦੇ ਤੁਹਾਨੂੰ ਵੀ ਦਰਸ਼ਨ ਗੁਰਦੁਆਰਾ ਸਾਹਿਬ ਦੇ। ਕਰੋ ਦਰਸ਼ਨ ਜੀ। ਗੁਰੂ ਘਰੇ ਆ ਕੇ ਜੇ ਆਪਾਂ ਗੁਰੂ ਦੀ ਗੱਲ ਕਰੀਏ, ਗੁਰੂ ਦੇ ਦਰਸ਼ਨ ਦੀਦਾਰੇ ਕਰਾਈਏ, ਇਹੀ ਸਭ ਤੋਂ ਵੱਡੀ ਸੇਵਾ ਹੁੰਦੀ ਹੈ। ਕਰੋ ਦਰਸ਼ਨ ਗੁਰਦੁਆਰਾ ਨਾਨਕ ਝੀਰਾ ਸਾਹਿਬ। ਬਹੁਤ ਸਾਰੀ ਸੰਗਤ ਬਾਹਰੋਂ ਆਈ ਹੋਈ ਹੈ। ਆਹ ਗੁਰਦੁਆਰਾ ਦਰਬਾਰ ਸਾਹਿਬ ਤੇ ਉਧਰ ਨੀਚੇ ਹੈਗਾ ਅੰਮ੍ਰਿਤ ਕੁੰਡ, ਇਧਰਲੀ ਸਾਈਡ ਸਰੋਵਰ ਹੈ, ਸਰੋਵਰ ਬਣਿਆ ਹੋਇਆ ਇਧਰਲੀ ਸਾਈਡ। ਇੱਧਰ ਸਾਹਮਣੇ ਬਣਿਆ ਹੋਇਆ ਸੂਰਜ ਕੁੰਡ, ਅੰਮ੍ਰਿਤ ਕੁੰਡ ਬਣਿਆ ਹੋਇਆ, ਸੌਰੀ, ਸੂਰਜ ਕੁੰਡ ਨਿਕਲ ਗਿਆ। ਤੇ ਆ ਸਰੋਵਰ ਬਣਿਆ ਹੋਇਆ ਇੱਧਰ। ਗੁਰਦੁਆਰਾ ਬਹੁਤ ਖੁੱਲਾ, ਬਹੁਤ ਵੱਡੀ ਬਿਲਡਿੰਗ ਆ। ਆ ਸਰੋਵਰ ਬਣਿਆ ਹੋਇਆ ਸਾਹਮਣੇ।
ਹਾਂਜੀ, ਆਪਾਂ ਆ ਗਏ ਸੀਗੇ ਨਾਨਕ ਝੀਰਾ ਤੋਂ ਦਰਸ਼ਨ ਕਰਕੇ ਵਾਪਸੀ। ਜਿਹੜੇ ਆਪਾਂ ਪਹਿਲਾਂ ਗੁਰਦੁਆਰਾ ਸਾਹਿਬ ਤੁਹਾਨੂੰ ਦਿਖਾਇਆ ਸੀ ਨਾ ਜਹਾਜ਼, ਤੇ ਆਪਾਂ ਉਸ ਗੁਰਦੁਆਰਾ ਸਾਹਿਬ ਆ ਗਏ ਆ। ਤੇ ਆ ਆਪਣੇ ਨਾਲ ਸੰਗਤ ਆ, ਆ ਭੈਣ ਹੈਗੀ ਆ ਲੌਂਗੋਵਾਲ ਤੋਂ, ਇਹਦੇ ਲੌਂਗੋਵਾਲ ਤੋਂ ਆ, ਇਹ ਵੀ ਸਾਡੇ ਨਾਲ ਸੰਗਤ 'ਚ ਗਈ ਸੀ।
ਲੌਂਗੋਵਾਲ ਤੋਂ।
ਇਹ ਧਨੌਲੇ ਤੋਂ ਆ ਭੈਣ, ਇਹ ਕਹਿੰਦੀਆਂ ਅਸੀਂ ਵੀ ਬਲੌਗ 'ਚ ਆਉਣਾ। ਆ ਸਾਡੀ ਹਰਦੀਪ ਭੈਣ ਚੜੈਕ ਤੋਂ। ਤੇ ਇੰਨੀ ਕੁ ਸੰਗਤ ਸੀ, ਤੇ ਤਿੰਨ ਇਹਨਾਂ ਦਾ ਭੈਣ ਦਾ ਬੇਟਾ ਸੀ ਨਾਲ, ਤੇ ਦੋ ਮੁੰਡੇ ਸਾਡੇ ਆ, ਸੱਤ ਜਾਣੇ ਸੀ ਅਸੀਂ। ਅਸੀਂ ਗੱਡੀ ਆਪਦੀ ਸਪੈਸ਼ਲ ਲੈ ਕੇ ਗਏ ਸੀਗੇ ਕਰਾ ਕੇ, ਤੇ ਹੁਣ ਆਪਾਂ ਦਰਸ਼ਨ ਕਰਕੇ ਵਾਪਸ ਆ ਗਏ ਆ। ਤੇ ਬਾਬਾ ਜੀ ਦੇ ਦੇਖੋ ਬੱਤਕਾਂ ਬਹੁਤ ਸੋਹਣੀਆਂ ਰੱਖੇ ਹੋਏ ਆ, ਪੰਛੀ ਹਨ, ਬੱਤਕਾਂ ਏ। ਤੇ ਉਧਰ ਸਾਹਮਣੇ ਹੈਗੇ ਆ, ਦਿਖਾਉਨੇ ਤੁਹਾਨੂੰ ਕਬੂਤਰ ਆ, ਬੱਤਕਾਂ ਦਿਖ ਰਹੀਆਂ ਹੋਣੀਆਂ ਤੁਰੀਆਂ ਫਿਰਦੀਆਂ ਆ। ਗੁਰ ਬਾਬਾ ਜੀ ਦੇ ਰੱਖੇ ਹੋਏ ਆ ਕਬੂਤਰ ਦੇਖੇ, ਮੂਹਰੇ ਜਾਲੀ ਲੱਗੀ ਕਰਕੇ ਨਾ ਤਾਂ ਘੱਟ ਦਿਖਦੇ ਆ। ਕਬੂਤਰ ਆ, ਉਧਰ ਖਰਗੋਸ਼ ਵੀ ਰੱਖੇ ਆ। ਇੱਧਰ ਖਰਗੋਸ਼ ਆ, ਆ ਵਿੱਚ ਦਿਖ ਰਹੇ ਹੋਣਗੇ। ਤੇ ਆ ਜਾ ਰਹੇ ਆਪਣੇ ਤਿੰਨੇ ਮੁੰਡੇ, ਧਰਮਦੀਪ, ਜੱਗੀ ਉਹ ਭੈਣ ਦਾ ਬੇਟਾ ਤੇ ਕਵਰਪ੍ਰੀਤ, ਤਿੰਨੇ ਜਾਣੇ ਜਾਂਦੇ ਆ। ਹੁਣ ਆਪਾਂ ਇੱਥੋਂ ਜਾਵਾਂਗੇ ਬਾਬਾ ਨਿਧਾਨ ਸਿੰਘ ਜੀ ਦੇ ਗੁਰਦੁਆਰਾ ਸਾਹਿਬ, ਤੇ ਉੱਥੇ ਜਾ ਕੇ ਆਪਾਂ ਫਿਰ ਤੁਹਾਡੇ ਨਾਲ ਕਰਦੇ ਆ ਵੀਡੀਓ ਸ਼ੂਟ। ਠੀਕ ਹੈ ਜੀ, ਮਿਲਦੇ ਆ ਫਿਰ। ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, ਤੇ ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਦੂਜਾ ਦਿਨ ਹੋ ਗਿਆ, ਆਪਾਂ ਪਹੁੰਚੇ ਆ ਭਾਂਡਿਆਂ ਵਾਲੀ ਸ਼ਾਪ ਤੇ। ਦੇਖੋ ਵੀ ਪਿੱਛੇ ਦਿਖ ਰਹੀਆਂ ਹੋਣਗੀਆਂ ਡੋਲਣੀਆਂ, ਤੇ ਖੋਪੇ ਦਾ ਤੇਲ ਆ ਇੱਥੇ। ਆਪਾਂ ਕਰ ਲਈ ਹੈ ਸ਼ਾਪਿੰਗ। ਕਿੱਥੇ ਤੇਰੀ? ਆਪਾਂ ਲਿਆ ਹੈਗਾ ਕੈਨੇਡਾ ਭੇਜਣ ਵਾਸਤੇ ਲਈਆਂ ਹੈਗੀਆਂ ਗਲਾਸੀਆਂ ਛੋਟੀਆਂ ਬੱਚਿਆਂ ਵਾਲੀਆਂ, ਖੜਕਦੀ ਵੀ ਹੈ ਇਹ ਵਿੱਚ ਜਿਹਦੇ ਹੁੰਦਾ।
ਆਹ ਲਈ ਆ ਡੋਲਣੀ।
ਤੇ ਆਪਾਂ ਇੱਕ ਲੈ ਲਈ ਆ ਡੋਲਣੀ ਨਨਾਣ ਬੀਬੀ ਵਾਸਤੇ। ਤੇ ਨਿਸ਼ਾਨੀ ਲੈ ਕੇ ਜਾਣੀ ਹੁੰਦੀ ਆ ਕੋਈ ਵੀ ਚੀਜ਼ ਹੋਵੇ, ਇੱਕ ਭਾਂਡਾ ਹੈ ਨਾ। ਤੇ ਤੀਰਥ ਤੇ ਆਏ ਆ। ਹਾਂਜੀ, ਚਲੋ ਕਰਦੇ ਆ ਗੱਲਾਂ ਬਾਤਾਂ। ਤੇ ਠੀਕ ਹੈ ਜੀ।
ਛੇ ਸੌ ਪੰਤਾਲੀ ਦਾ।
ਪਿਓਰ ਲੈਦਰ
ਜੀ ਜੀ।
ਅਮਰਤ ਵੇਖੀ।
ਤੀਹ ਰੁਪਏ ਦਾ ਹੈ।
ਪਿਓਰ ਲੈਦਰ ਦਾ।
ਕਿੰਨੇ ਦਾ?
ਛੇ ਸੌ ਪੰਤਾਲੀ।
ਛੇ ਸੌ ਪੰਤਾਲੀ ਦਾ।
ਹੂੰ, ਨਾਟ ਬੈਡ।
ਸੋਹਣਾ।
ਠੀਕ ਆ।
ਹਾਂ, ਉਹ ਛੋਟੇ ਸਾਈਜ਼ ਚ ਦਿਖਾ ਦਿਓ ਫਿਰ, ਹੋਵੇ ਵਧੀਆ ਜੀ।
ਉਹਦਾ ਬਾਹਲਾ ਨਿੱਕਾ। ਉਹਦੇ ਚ ਮੰਮੀ ਫੋਨ ਵੀ ਪੈ ਸਕਦਾ, ਪੈਸੇ ਵੀ ਪੈ ਸਕਦੇ।
ਇਹ ਜਿਹਾ ਤਾਂ ਵਾਧੂ ਆ ਮੇਰੇ ਕੋਲ।
ਹੂੰ।
ਹੂੰ।
ਕੀ?
ਚਲੋ ਅੰਦਰ ਛੱਡ ਕਰੋ।
ਮੰਮੀ ਨੇ ਆ ਲਿਆ, ਦੇਖੀ ਗੱਡੀ ਚਲਾਉਣ ਨੂੰ। ਆ ਦੇਖੀ, ਆ ਸੋਹਣੀ।
ਹਾਂ, ਬਹੁਤ ਸੋਹਣਾ।
ਹਲੋ।
ਹਾਂਜੀ, ਅੱਜ ਆਪਾਂ ਗੁਰਦੁਆਰਾ ਸਾਹਿਬ ਗਏ, ਬਾਜ਼ਾਰ ਗਏ। ਗੁਰਦੁਆਰਾ ਸਾਹਿਬ ਜਾ ਕੇ ਸੱਚਖੰਡ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਦੇਗ ਉਹ ਦਾਲ ਪਿਆਈ ਜਾਂਦੀ ਆ ਦਵਾਈ ਦੇ ਤੌਰ 'ਤੇ, ਉਹ ਪੀਤੀ। ਸੱਚਖੰਡ ਦੀ ਸੇਵਾ ਕੀਤੀ, ਅੰਦਰ ਝਾੜੂ ਪੋਚੇ ਦੀ ਸੇਵਾ ਮਿਲ ਗਈ ਸੀਗੀ, ਉਹ ਸੇਵਾ ਕੀਤੀ ਆਪਾਂ। ਅਤੇ ਉਦੋਂ ਬਾਅਦ 'ਚੋਂ ਆਪਾਂ ਰੂਮ 'ਚ ਆ ਗਏ ਸੀਗੇ ਅਤੇ ਬਸ ਅਚਾਨਕ ਹੀ ਮੈਨੂੰ ਬੁਖਾਰ ਹੋ ਗਿਆ, ਮੇਰੀ ਤਬੀਅਤ ਥੋੜ੍ਹੀ ਜਿਹੀ ਜ਼ਿਆਦਾ ਖਰਾਬ ਹੋ ਗਈ ਸੀਗੀ, ਇਸ ਲਈ ਬਸ ਬਲੌਗ ਲੇਟ ਹੋ ਗਿਆ। ਅਤੇ ਆਪਾਂ ਕੱਲ੍ਹ ਮਿਲਦੇ ਹਾਂ ਫਿਰ, ਅਤੇ ਕੱਲ੍ਹ ਆਪਾਂ ਨਵੇਂ ਬਲੌਗ ਦੇ ਨਾਲ ਮਿਲਾਂਗੇ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਅਤੇ ਮਿਲਦੇ ਹਾਂ ਫਿਰ ਕੱਲ੍ਹ ਨਵੀਆਂ ਗੱਲਾਂ ਬਾਤਾਂ ਦੇ ਨਾਲ, ਨਵੇਂ ਬਲੌਗ ਦੇ ਨਾਲ। ਨਵੀਂ ਨਵੀਂ ਆਪਾਂ ਅਪਡੇਟ ਤੁਹਾਨੂੰ ਦਿੰਦੇ ਰਵਾਂਗੇ, ਜਿੱਦਾਂ ਜਿੱਦਾਂ ਜਿੱਥੇ ਜਿੱਥੇ ਜਾਵਾਂਗੇ। ਕੱਲ੍ਹ ਆਪਾਂ ਸੁਬਾਹ ਨਿਕਲਣਾ ਵੀ ਹੈਗਾ ਪਿੰਡ ਨੂੰ, ਟ੍ਰੇਨ ਟਿਕਟਾਂ ਆਪਣੀਆਂ ਹੋ ਗਈਆਂ ਅੱਜ। ਠੀਕ ਹੈ ਜੀ, ਮਿਲਦੇ ਹਾਂ ਫਿਰ ਨਵੇਂ ਬਲੌਗ ਦੇ ਨਾਲ।